ਅੱਜ ਵੀਹ ਤਰੀਕ ਨੂੰ ਦੂਜਾ ਮਹੀਨਾ ਖਤਮ ਹੋਣ ਤੇ ਜਾ ਰਿਹਾ ਤੇ ਸਾਨੂੰ ਦੋਵਾਂ ਮਹੀਨੇ ਦੀ ਤਨਖਾਹ ਨਹੀਂ ਦੇ ਰਹੀ। ਸਾਡਾ ਵੀ ਨਿਆਣਿਆਂ ਨੇ ਦੇ- ਦਿਨ ਤਿਉਹਾਰ ਵੇਖਣਾ, ਇਹਨਾਂ ਨੇ ਵੀ ਬਿਲਕੁਲ ਡਰਾਈਵਰ ਕੰਡਕਟਰਾਂ ਨੇ ਘਰ ਆਪਣੇ ਦੇਣੀਆਂ ਤਨਖਾਹਾਂ। ਜੇ ਤਨਖਾਹਾਂ ਹੀ ਨਹੀਂ ਆਉਣਗੀਆਂ ਤੇ ਸਾਡਾ ਕੰਮ ਕੀਤੇ ਦਾ ਕੀ ਫਾਇਦਾ? ਅਸੀਂ ਚੌਵੀ ਘੰਟੇ ਰੂਟ ਤੇ ਰਹਿੰਦੇ ਆ, ਡਿਊਟੀ ਕਰਦੇ ਆ। ਚੌਵੀ ਘੰਟੇ ਡਿਊਟੀ ਕਰਨ ਦੇ ਬਾਵਜੂਦ ਸਾਡਾ ਮੁੱਲ ਇਹ ਮੋੜਦੇ ਆ ਕਿ ਤੁਸੀਂ ਡਿਪੂ ਬੰਦ ਕਰੋ, ਤੁਸੀਂ ਅੱਡੇ ਬੰਦ ਕਰੋ, ਫਿਰ ਤੁਹਾਡੀ ਸ਼ਾਮ ਨੂੰ ਤਨਖਾਹ ਪਾ ਦਾਂਗੇ। ਚਾਰ ਸਾਲ ਬੀਤ ਚੁੱਕੇ ਆ, ਲਾਰੇ ਲਾ ਰਹੀ ਆ। ਭਗਵੰਤ ਮਾਨ ਸਾਹਿਬ ਬਿਆਨ ਦੇ ਰਹੇ, ਵੱਡੇ ਵੱਡੇ ਭਾਸ਼ਣ ਦੇ ਰਹੇ ਆ, ਉਹ ਭਾਸ਼ਣਾਂ ਤੱਕ ਹੀ ਸੀਮਤ ਆ। ਉਹਨਾਂ ਦੇ ਬਿਆਨ ਆ ਕਿ ਮੈਂ ਕੱਚਾ ਮੁਲਾਜ਼ਮ ਰਹਿਣ ਹੀ ਨਹੀਂ ਦੇਣਾ। ਅਸੀਂ ਤਾਂ ਸੋਚਿਆ ਸ਼ਾਇਦ ਰਹਿਣ ਤੱਕ ਨਹੀਂ ਦੇਣਾ ਕਿ ਪੱਕੇ ਕਰ ਦੇਣਗੇ, ਪਰ ਉਹਨੇ ਪੱਕੇ ਕਰਨ ਦੀ ਬਜਾਏ ਜਿਹੜੇ ਕੱਚੇ ਮੁਲਾਜ਼ਮ ਵੀ ਕੱਢਣ ਤੇ ਤੁਲੇ ਹੋਏ ਆ। ਇਹ ਮਾਲਕਾਂ ਨੂੰ ਪ੍ਰਾਈਵੇਟ ਘਰਾਣਿਆਂ ਨੂੰ ਲੈ ਕੇ ਆ ਰਹੇ ਆ ਕਿ ਪ੍ਰਾਈਵੇਟ ਘਰਾਣੇ ਦੀਆਂ ਬੱਸਾਂ ਆਉਣ ਤੇ ਉਹਨਾਂ ਨੂੰ ਚਲਾਇਆ ਤੇ ਉਹਨਾਂ ਤੋਂ ਵੱਡੇ ਵੱਡੇ ਜਿਹੜੇ ਗੱਫੇ ਆ ਉਹ ਸਾਡੇ ਅਫਸਰਾਂ ਨੂੰ ਮਿਲਣ। ਕੋਈ ਇਹਨਾਂ ਦੀ ਨੀਅਤ ਵੀ ਬਿਲਕੁਲ ਖਰਾਬ ਆ। ਨੀਅਤ ਇਸ ਕਰਕੇ ਖਰਾਬ ਆ ਕਿ ਸਾਡੀ ਡਿਮਾਂਡ ਸੀ ਕਿਲੋਮੀਟਰ ਖਤਮ ਕੀਤੀ ਜਾਵੇ, ਕਿ ਮਹਿਕਮੇ ਦੀਆਂ ਬੱਸਾਂ ਪਾਈ ਜਾਵੇ, ਪਬਲਿਕ ਨੂੰ ਜਿਹੜੀ ਸਹੂਲਤਾਂ ਮਿਲ ਸਕੇ, ਪਰ ਉਹ ਕਹਿੰਦੇ ਆ ਕਿਲੋਮੀਟਰ ਸਕੀਮ ਪਾਉਣੀ ਆ।
ਮੰਗਾਂ ਨੂੰ ਲੈ ਕੇ Punjab ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਜਿਹੜਾ ਹੈ ਕਿ ਉਹ Jalandhar ਬੱਸ ਸਟੈਂਡ ਬੰਦ ਕਰ ਦਿੱਤਾ ਗਿਆ। Jalandhar ਬੱਸ ਸਟੈਂਡ ਦੇ ਅੰਦਰ ਇਸ ਵਕਤ ਜਿੰਨੀਆਂ ਵੀ ਬੱਸਾਂ ਸਨ ਕੁਝ ਦੇਰ ਪਹਿਲਾਂ, ਉਹ ਇੱਥੋਂ ਭੇਜ ਦਿੱਤੀਆਂ ਗਈਆਂ ਹਨ। ਇਸ ਵਕਤ ਬੱਸ ਸਟੈਂਡ ਵਿਹਲਾ ਵੈ, ਸਵਾਰੀਆਂ ਨੂੰ ਖੱਜਲ ਖਰਾਬੀ ਜਿਹੜੀ ਹੈ ਕਿ ਉਹ ਹੋਣੀ ਸ਼ੁਰੂ ਹੋ ਗਈ ਹੈ। ਮਾਤਾ ਜੀ, ਕਿਹੜੀ ਜਗ੍ਹਾ ਤੇ ਜਾ ਰਹੇ ਹੋ ਤੁਸੀਂ?
ਅੰਮ੍ਰਿਤਸਰ।
ਤੇ ਬੱਸ ਮਿਲੀ ਨਹੀਂ ਇਧਰੋਂ? ਕੀ
ਨਹੀਂ, ਅਜੇ ਅਜੇ ਅਸੀਂ ਉਤਰੇ ਆ, ਅਨੰਦਪੁਰ ਸਾਹਿਬੋਂ ਆਏ।
ਅਨੰਦਪੁਰ ਸਾਹਿਬ ਤੋਂ ਆਏ, ਪਤਾ ਸੀ ਇਹਨਾਂ ਨੇ ਬੰਦ ਕਰ ਦੇਣਾ ਮੈਂ ਇਸ ਤਰੀਕੇ ਦੇ ਨਾਲ ਖੜੇ ਪਏ?
ਨਹੀਂ, ਪਤਾ ਨਹੀਂ ਸੀ।
ਤੇ ਹੁਣ ਅਗਲੀ ਬੱਸ ਕਿੱਥੋਂ ਮਿਲਣੀ, ਕਿਸੇ ਤਰੀਕੇ ਦੀ ਜਾਣਕਾਰੀ ਮਿਲੀ ਕੋਈ ਹਾਲੇ?
ਇੱਥੋਂ ਹੀ ਆਂਦੇ ਮਿਲਣੀ, ਅੰਮ੍ਰਿਤਸਰ ਨੂੰ ਜਾਣੀ ਇੱਥੋਂ।
ਆਓ ਅਨਾਉਂਸਮੈਂਟ ਕਰ ਬਾਰਾਂ ਪੰਜਾਹ ਤੇ ਚੱਲਣੀ।
ਹਾਂਜੀ ਹਾਂਜੀ, ਬਾਰਾਂ ਪੰਜਾਹ ਦੀ ਗੱਲ ਆਖਦੇ ਪਏ ਨੇ। ਇੱਧਰ ਯੂਨੀਅਨ ਵਾਲੇ ਵੀ ਲੱਗੇ ਹੋਏ ਨੇ ਤੇ ਪਤਾ ਨਹੀਂ ਤੁਹਾਨੂੰ ਦ- ਦੱਸਿਆ ਨਹੀਂ ਕਿੱਥੋਂ ਬੱਸ ਮਿਲਣੀ ਹਾਲੇ?
ਨਹੀਂ, ਅਜੇ ਨਹੀਂ ਦੱਸਿਆ।
ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਕਿ ਖੱਜਲ ਖਰਾਬ ਇੱਥੇ ਹੁੰਦੇ ਪਏ। ਤੁਸੀਂ ਕਿਹੜੀ ਥਾਂ ਤੇ ਜਾਣਾ, ਮੈਂ ਕਿਹੜੀ ਜਗ੍ਹਾ ਤੋਂ ਆਏ ਹੋ?
ਸੁਭਾਨਪੁਰ ਜਾਣਾ, ਸੁਭਾਨਪੁਰ ਜਾਣਾ।
ਤੇ ਉਦੋਂ ਬ- ਅ, ਬੱਸ ਸਟੈਂਡ ਖੁੱਲਿਆ ਹੋਇਆ ਸੀਗਾ ਜਦੋਂ ਆਏ ਤੁਸੀਂ ਕਿ ਬੰਦ ਹੀ ਸੀਗਾ?
ਬੰਦ ਹੀ ਸੀ।
ਤੇ ਕਦੋਂ ਕ ਬੱਸ ਚੱਲਣੀ, ਕਦੋਂ ਕੁ ਨਹੀਂ, ਕੁਛ ਪਤਾ?
ਇੰਨਾ ਨਹੀਂ ਪੁੱਛਿਆ, ਕਹਿੰਦੇ ਮੈਂ ਬਾਹਰ ਜੋ ਬਾਹਰੋਂ ਜਾਣਗੇ ਬੱਸਾਂ, ਇੱਥੇ ਨਹੀਂ ਚੱਲਦੀਆਂ ਜੀ।
ਖੱਜਲ ਖਰਾਬੀ ਵਾਹਵਾ ਹੁੰਦੀ।
ਹਾਂਜੀ ਹਾਂਜੀ, ਬਹੁਤ ਉੱਥੇ ਜਨਤਾ ਬਹੁਤ ਖੜੀ ਸੀ।
ਬਾਹਰ ਗਏ ਲੋਕੀ ਉੱਧਰ ਕਦੇ?
ਬਾਹਰ ਚੱਲ, ਹਾਂਜੀ, ਬਾਹਰ।
ਲੋਕ ਜਿਹੜੇ ਨੇ ਕਿ ਲਗਾਤਾਰ ਇੱਥੇ ਪਰੇਸ਼ਾਨ ਵੀ ਹੁੰਦੇ ਪਏ ਨੇ, ਕਈਆਂ ਨੂੰ ਜ਼ਰੂਰੀ ਕੰਮ ਵੀ ਜਾਣਾ ਵੈ, ਤਿਉਹਾਰਾਂ ਦੇ ਦਿਨ ਚੱਲਦੇ ਪਏ ਨੇ, ਪਰ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਕਿ ਉਹ ਧਿਆਨ ਦੇ ਵਿੱਚ ਹਾਲਾਂਕਿ ਜ਼ਰੂਰਤਾਂ ਜ਼ਰੂਰ ਅ, ਧਿਆਨ 'ਚ ਰੱਖਦੇ ਪਏ ਨੇ, ਪਰ ਮੁਲਾਜ਼ਮ ਜਿਹੜੇ ਨੇ ਕਿ ਉਹ ਇੱਕ ਗੱਲ ਆਖਦੇ ਪਏ ਨੇ ਕਿ ਹਰ ਵਾਰ ਸਾਡੇ ਨਾਲ ਜਿਹੜਾ ਹੈ ਕਿ ਉਹ ਧੱਕਾ ਵੀ ਹੋ ਰਿਹਾ ਵੈ, ਸਾਡੀਆਂ ਮੰਗਾਂ ਤੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਗੌਰ ਵੀ ਨਹੀਂ ਕੀਤਾ ਜਾ ਰਿਹਾ, ਪਰ ਲਗਾਤਾਰ ਅਸੀਂ ਸਰਕਾਰ ਨੂੰ ਜਿਹੜਾ ਹੈ ਕਿ ਇੰਨੀ ਗੱਲ ਕਹਿੰਦੇ ਪਏ ਹਾਂ। ਵਿਕਰਮ, ਪਿਛਲੀ ਵਾਰੀ ਰੱਖੜੀ ਤੇ ਵੀ ਜਿਹੜਾ ਕਿ ਡਿਪੂ ਬੰਦ ਕਰਤੇ, ਹੁਣ ਤੁਹਾਡਾ ਫੋਨ ਵੀ ਆਊਗਾ ਚਾਰ ਵਜੇ ਕਿ ਸਰਕਾਰ ਨੇ ਸੱਦ ਲਿਆ, ਮੰਗਾਂ ਬੈਠ ਕੇ ਅਸੀਂ ਹੱਲ ਕੱਢਾਂਗੇ। ਪੱਕਾ ਕੋਈ ਹੱਲ ਨਿਕਲਦਾ ਪਿਆ? ਤੇ ਪਿਛਲੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਗੱਲ ਹੁੰਦੀ ਆ ਉਹ ਸਿਰੇ ਕਿਉਂ ਨਹੀਂ ਚੜ੍ਹਦੀ?
ਬਿਲਕੁਲ ਜੀ, ਸਰਕਾਰ ਦੀ ਮਨਸ਼ਾ ਮੈਨੂੰ ਲੱਗਦਾ ਉਹ ਸਹੀ ਨਹੀਂ ਹੈਗੀ ਇਸ ਟਾਈਮ।
ਦਿਨ ਤਿਉਹਾਰ ਤੇ ਹੀ ਟੈਂਡਰ ਰੱਖਦੀ ਆ। ਪਤਾ ਹੈ ਦੀਵਾਲੀ ਆਉਣ ਵਾਲੀ ਆ ਤੇ ਦੀਵਾਲੀ ਤੋਂ ਪਹਿਲਾਂ ਚਾਰ ਦਿਨ ਜਾਂ ਪੰਜ ਦਿਨ ਟੈਂਡਰ ਰੱਖਤਾ। ਪਹਿਲਾਂ ਰੱਖੜੀ ਸੀ, ਰੱਖੜੀ ਤੋਂ ਦੋ ਦਿਨ ਪਹਿਲਾਂ ਟੈਂਡਰ ਰੱਖਤਾ ਸੀ।
ਸਰਕਾਰ ਦੀ ਮਨਸ਼ਾ ਕਿਉਂ ਮਾੜੀ ਹੋਏਗੀ? ਆਪਾਂ ਹਰ ਵਾਰ ਨਾ ਇਸ ਚੀਜ਼ ਨੂੰ ਜਿਹੜਾ ਕਿ ਉਹ ਭੰਡੀਏ ਕਿ ਉਹ ਮਿਨਿਸਟਰ ਸਟਾਫ ਵੀ ਜਿਹੜਾ ਕਿ ਇਹੀ ਗੱਲ ਕਹਿੰਦਾ ਪਿਆ ਵਾ, ਉਹ ਵੀ ਹੁਣੇ ਮੈਂ ਉਹਨਾਂ ਨੂੰ ਕਵਰ ਕਰਕੇ ਆਇਆ, ਉਹ ਵੀ ਆਪਣੀਆਂ ਮੰਗਾਂ ਨੂੰ ਲੈ ਕੇ, ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ। ਤੁਸੀਂ ਵੀ ਹਰ ਵਾਰੀ ਇਹ ਗੱਲ ਕਹਿੰਦੇ ਹੋ, ਪਰ ਸਟੇਜ ਤੇ ਮੈਨੂੰ ਲੱਗਦਾ ਜਦੋਂ ਸੀਐਮ ਸਾਹਿਬ ਬੋਲਦੇ ਨੇ, ਉਹ ਤੁਸੀਂ ਤੇ ਸੁਣਦੇ ਨਹੀਂ, ਜਾਂ ਜਦੋਂ ਉਹ ਐਲਾਨ ਕਰਦੇ ਨੇ ਕਿ ਅਸੀਂ ਤਾਂ ਖੁਸ਼ਹਾਲੀ ਵੱਲ ਤੁਰੇ ਜਾਂਦੇ ਹਾਂ।
ਸੀਐਮ ਸਾਹਿਬ ਦਾ ਬਹੁਤ ਵੱਡੇ ਵੱਡੇ ਬਿਆਨ ਦਿੰਦੇ ਆ। ਉਹਨਾਂ ਦਾ ਬਿਆਨਾਂ ਤੇ ਜੇ ਉਹਨਾਂ ਦੇ ਬਿਆਨਾਂ ਤੇ ਸੱਚ ਹੋ ਜੇ ਤੇ ਫਿਰ ਤਾਂ ਆਪਾਂ ਦੁਨੀਆ ਸਾਰੀ ਖੁਸ਼ ਹੋ ਜੇ। ਉਹਨਾਂ ਦੇ ਬਿਆਨ ਆ ਕਿ ਮੈਂ ਕੱਚਾ ਮੁਲਾਜ਼ਮ ਰਹਿਣ ਹੀ ਨਹੀਂ ਦੇਣਾ। ਅਸੀਂ ਤਾਂ ਸੋਚਿਆ ਸ਼ਾਇਦ ਰਹਿਣ ਤੱਕ ਨਹੀਂ ਦੇਣਗੇ, ਪੱਕੇ ਕਰ ਦੇਣਗੇ, ਪਰ ਉਹਨੇ ਪੱਕੇ ਕਰਨ ਦੀ ਬਜਾਏ ਜਿਹੜੇ ਕੱਚੇ ਮੁਲਾਜ਼ਮ ਵੀ ਕੱਢਣ ਤੇ ਤੁੱਲੇ ਹੋਏ ਆ। ਜਿਹੜਾ ਕਿਲੋਮੀਟਰ ਸਕੀਮ ਦਾ ਕੁਹਾੜਾ ਲੈ ਕੇ ਆ ਰਹੇ ਆ, ਅਸੀਂ ਉਹਨਾਂ ਤੋਂ ਮੰਗ ਕੀਤੀ ਆ ਕਿ ਸਾਨੂੰ ਬੱਸਾਂ ਪਾ ਕੇ ਦਿਓ। ਬੱਸਾਂ ਕਿਹੜੀਆਂ ਨੇ? ਇੱਕ ਇੰਸ਼ੋਰੈਂਸ ਕਰਾਉਣੀ ਆ ਜਾਂ ਬੱਸਾਂ ਮੁੱਲ ਥੋੜਾ ਲੈਣੀਆਂ, ਬੱਸਾਂ ਕਰਜ਼ੇ ਤੇ ਲੈਣੀਆਂ, ਤੇ ਅਸੀਂ ਕਰਜ਼ਾ ਲਾਉਣ ਨੂੰ ਤਿਆਰ ਆ। ਅਸੀਂ ਮਿਹਨਤ ਕਰਦੇ ਆ ਬੱਸਾਂ ਤੇ, ਸਾਨੂੰ ਪਤਾ ਅਸੀਂ ਮਿਹਨਤ ਲਾ ਕੇ ਕਰਜ਼ਾ ਲਾਇਆ।
ਬਿਲਕੁਲ ਠੀਕ। ਜਿਹੜਾ ਰੋਜ਼ਗਾਰ ਬਾਹਰ ਦੇਣਾ ਸਾਨੂੰ ਦਿਓ।
ਬਿਲਕੁਲ ਬਿਲਕੁਲ। ਇਹ ਮਾਲਕਾਂ ਨੂੰ ਪ੍ਰਾਈਵੇਟ ਘਰਾਣਿਆਂ ਨੂੰ ਲੈ ਕੇ ਆ ਰਹੇ ਆ ਕਿ ਪ੍ਰਾਈਵੇਟ ਘਰਾਣੇ ਦੀਆਂ ਬੱਸਾਂ ਆਉਣ ਤੇ ਉਹਨਾਂ ਨੂੰ ਚਲਾਇਆ ਤੇ ਉਹਨਾਂ ਤੋਂ ਵੱਡੇ ਵੱਡੇ ਕਿਹੜੇ ਗੱਫੇ ਆ ਉਹ ਸਾਡੇ ਅਫਸਰਾਂ ਨੂੰ ਮਿਲਣ। ਇਹ ਚੀਜ਼ ਨੂੰ ਲੈ ਕੇ ਅਸੀਂ ਜਿਹੜਾ Protest ਕਰਦੇ ਪਏ ਆ ਵਾਰ-ਵਾਰ ਕਿ ਸਾਡੀ ਮਨਸ਼ਾ ਨਹੀਂ ਹੈ ਕਿ ਬੰਦ ਕਰੀਏ। ਅੱਜ ਵੀਹ ਤਰੀਕ ਨੂੰ ਦੂਜਾ ਮਹੀਨਾ ਖਤਮ ਹੋਣ ਤੇ ਜਾ ਰਿਹਾ ਕਿ ਸਾਨੂੰ ਦੋਵਾਂ ਮਹੀਨੇ ਦੀ ਤਨਖਾਹ ਨਹੀਂ ਦੇ ਰਹੀ। ਸਾਡਾ ਵੀ ਨਿਆਣਿਆਂ ਨੇ ਦਿਨ ਤਿਉਹਾਰ ਵੇਖਣਾ, ਇਹਨਾਂ ਨੇ ਵੀ ਬਿਲਕੁਲ ਡਰਾਈਵਰ ਕਨੈਕਟਰਾਂ ਨੇ ਘਰ ਆਪਣੇ ਦੇਣੀਆਂ ਤਨਖਾਹਾਂ। ਜੇ ਤਨਖਾਹਾਂ ਹੀ ਨਹੀਂ ਆਉਣਗੀਆਂ ਤੇ ਸਾਡਾ ਕੰਮ ਕੀਤੇ ਦਾ ਕੀ ਫਾਇਦਾ? ਇਹਨਾਂ ਦੀ ਇੱਕ ਤਰੀਕ ਨੂੰ ਤਨਖਾਹ ਪੈ ਜਾਂਦੀ ਆ, ਸਾਡੀਆਂ ਕਿਉਂ ਨਹੀਂ ਪੈਂਦੀਆਂ? ਅਸੀਂ ਚੌਵੀ ਘੰਟੇ ਰੂਟ ਤੇ ਰਹਿੰਦੇ ਆ, ਡਿਊਟੀ ਕਰਦੇ ਆ। ਚੌਵੀ ਘੰਟੇ ਡਿਊਟੀ ਕਰਨ ਦੇ ਬਾਵਜੂਦ ਸਾਡਾ ਮੁੱਲ ਇਹ ਮੋੜਦੇ ਆ ਕਿ ਤੁਸੀਂ ਡਿਪੂ ਬੰਦ ਕਰੋ, ਤੁਸੀਂ ਅੱਡੇ ਬੰਦ ਕਰੋ, ਫਿਰ ਤੁਹਾਡੀ ਸ਼ਾਮ ਨੂੰ ਤਨਖਾਹ ਪਾ ਦਾਂਗੇ। ਅੱਜ ਅਸੀਂ ਬੰਦ ਕੀਤੇ ਆ, ਸਵੇਰ ਜਾਂ ਸ਼ਾਮ ਤੱਕ ਤਨਖਾਹਾਂ ਪੈਣ ਲੱਗ ਪੈਣੀਆਂ। ਅੱਜ ਬਜਟ ਕਿੱਥੋਂ ਆਉਣਾ? ਜੇ ਅੱਜ ਬਜਟ ਆਉਂਦਾ ਤੇ ਇਹੀ ਦਸ ਪੰਦਰਾਂ ਦਿਨ ਪਹਿਲਾਂ ਤਨਖਾਹ ਪਾਈ ਹੁੰਦੀ ਤੇ ਸਰਕਾਰ ਦੀ ਵੀ ਬੱਲੇ ਬੱਲੇ ਹੁੰਦੀ। ਸਰਕਾਰ ਤਾਂ ਚੱਲੀ ਐ ਇਸ ਟਾਈਮ ਖਤਮ ਹੋਣ ਤੇ ਕਿ ਸਰਕਾਰ ਦੇ ਪੱਲੇ ਕੁਝ ਨਹੀਂ ਹੈਗਾ। ਚਾਰ ਸਾਲ ਬੀਤ ਚੁੱਕੇ ਆ, ਲਾਰੇ ਲਾ ਰਹੀ ਆ। ਭਗਵੰਤ ਮਾਨ ਸਾਹਿਬ ਬਿਆਨ ਦੇ ਰਹੇ, ਵੱਡੇ ਵੱਡੇ ਭਾਸ਼ਣ ਦੇ ਰਹੇ ਆ, ਉਹ ਭਾਸ਼ਣਾਂ ਤੱਕ ਹੀ ਸੀਮਤ ਆ।
ਚਲੋ ਅਸੀਂ ਸਰਕਾਰ ਨੂੰ ਸਾਈਡ ਤੇ ਕਰ ਦਈਏ, ਤੁਹਾਡੇ ਮਹਿਕਮੇ ਦੀ ਗੱਲ ਕਰੀਏ, ਨੀਤੀ ਜਾਂ ਨੀਅਤ ਦੋਨਾਂ 'ਚ ਕਿਹੜੀ ਚੀਜ਼ ਨਾਲ ਜਿਹੜਾ ਕਿ ਐਗਰੀ ਕਰਦੇ?
ਮੈਂ ਤਾਂ ਕਹਿੰਦਾ ਦੋਨੇ ਜਿਹੜੇ ਮਾੜੀਆਂ ਨਾਲ ਦੀਆਂ ਜੀ। ਕੋਈ ਇਹਨਾਂ ਦੀ ਨੀਅਤ ਵੀ ਬਿਲਕੁਲ ਖਰਾਬ ਆ। ਨੀਅਤ ਇਸ ਕਰਕੇ ਖਰਾਬ ਆ ਕਿ ਸਾਡੀ ਡਿਮਾਂਡ ਸੀ ਕਿਲੋਮੀਟਰ ਖਤਮ ਕੀਤੀ ਜਾਵੇ, ਕਿ ਮਹਿਕਮੇ ਦੀਆਂ ਬੱਸਾਂ ਪਾਈ ਜਾਵੇ, ਪਬਲਿਕ ਨੂੰ ਜਿਹੜੀ ਸਹੂਲਤਾਂ ਮਿਲ ਸਕੇ। ਪਰ ਉਹ ਕਹਿੰਦੇ ਆ ਕਿਲੋਮੀਟਰ ਸਕੀਮ ਪਾਉਣੀ ਆ। ਜਿਹੜੀ ਕਿਲੋਮੀਟਰ ਸਕੀਮ ਆ ਉਹ ਪਾਉਣਗੇ ਤੇ ਵੱਡੇ ਵੱਡੇ ਘਰਾਣਿਆਂ ਨੂੰ ਫਾਇਦਾ ਹੋਣਾ, ਮਹਿਕਮੇ ਨੂੰ ਫਾਇਦਾ ਨਹੀਂ ਹੋਣਾ। ਮਹਿਕਮੇ 'ਚ ਉਲਟੇ ਪੈਸੇ ਜਾਣੇ ਆ ਕਿ ਮਹਿਕਮਾ ਹੋਰ ਡਾਊਨ ਹੋਣਾ, ਮਹਿਕਮੇ ਦਾ ਜਿਹੜਾ ਲੈਵਲ ਆ ਉਹ ਡਾਊਨ ਹੋਣਾ। ਇਹ ਚੀਜ਼ ਨੂੰ ਅਸੀਂ ਲੈ ਕੇ ਚੱਲਦੇ ਹਾਂ।
ਸਰਦਾਰ ਸਾਹਿਬ, ਉਮਰ ਕਿੰਨੀ ਤੇ ਨੌਕਰੀ ਕਿੰਨੀ ਦੇਰ ਹੋ ਗਈ ਕਰਦੇ?
ਵੀਹ ਸਾਲ ਇੱਥੇ ਹੋ ਗਏ ਨੌਕਰੀ ਕਰਦੇ ਨੇ, ਸਤਵੰਜਾ ਸਾਲ ਉਮਰ ਹੋ ਚੱਲੀ।
ਹਾਲਾਤ ਕਦੀ ਇਦਾਂ ਦੇ ਬਣੇ?
ਜਿਹੜੇ ਹਾਲਾਤ ਆ ਪਿਛਲੇ ਇੱਕ ਡੇਢ ਸਾਲ ਤੋਂ ਬਣ ਗਏ ਨਾ, ਇਦਾਂ ਦੇ ਨਹੀਂ ਪਹਿਲਾਂ ਕਦੇ ਵੀ ਬਣੇ।
ਵਜ੍ਹਾ ਉਹਦੀ?
ਵਜ੍ਹਾ ਤੇ ਮੈਂ ਕਹਾਂਗਾ ਕਿ ਮਹਿਕਮਾ ਤੇ ਸਰਕਾਰਾਂ ਨੇ ਵਿੱਚ ਲੁਕਾ ਵਾਲੀ ਕਿਹੜੀ ਗੱਲ, ਸਰਕਾਰ ਆ ਵਜ੍ਹਾ। ਸਰਕਾਰ ਨੂੰ ਪਤਾ ਨਹੀਂ ਸੀਐਮ ਸਾਹਿਬ ਜਿਹੜੀ ਇਹ ਗੱਲ ਕਰ ਰਹੇ ਅੱਗੇ ਆਪਣੀ ਚੱਲ ਰਹੀ ਸੀ, ਬਾਰ-ਬਾਰ ਕਹਿ ਰਹੇ ਵੀ ਕੱਚਾ ਮੁਲਾਜ਼ਮ ਨਹੀਂ ਰਹਿਣ ਦੇਣਾ, ਵਿਧਾਨ ਸਭਾ 'ਚ ਬਾਂਹ ਖੜੀ ਕਰਕੇ ਕਹੀ ਕਿਹਾ ਸੀ ਉਹਨੂੰ। ਇਹਦਾ ਮਤਲਬ ਇਹ ਆ ਵੀ ਕੱਚਾ ਰਹਿਣ ਹੀ ਨਹੀਂ ਦੇਣਾ। ਜਿਹਨੂੰ ਕਿਹਨੂੰ ਤਨਖਾਹ ਨਾ ਦੋਗੇ, ਬਾਰਾਂ ਬਾਰਾਂ ਹਜ਼ਾਰ ਦੇ ਹੁਣ ਬੰਦੇ ਰੱਖ ਲਏ ਆ, ਟਾਈਮ ਨਾਲ ਉਹਨਾਂ ਨੂੰ ਕਿਹਨੂੰ ਤਨਖਾਹ ਨਹੀਂ ਦੋ ਦੇਣ ਦੇ ਤੇ ਉਹਨਾਂ ਰਹਿ ਗਈ ਤੇ ਕੀ ਕਰਨਾ? ਤੇ ਉਹ ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਤੇ ਪ੍ਰਾਈਵੇਟ ਵਾਲੇ ਦੇਣ ਡੇ, ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ ਰੁਪਈਆ ਦਿਹਾੜੀ ਦੇਣ ਡੇ।
ਪਰ ਸਵਾਲ ਤਾਂ ਇੱਥੇ ਵੀ ਪੈਦਾ ਹੋ ਜਾਂਦਾ ਨਾ ਕਿ ਸਟੇਜ ਤੋਂ ਖੜ ਕੇ ਅਸੀਂ ਇਹ ਕਹਿੰਦੇ ਪਏ ਹਾਂ ਕਿ ਤਰੱਕੀ ਵੱਲ ਜਾ ਰਿਹਾ, ਆਪਣੇ ਇੱਥੇ ਇੰਡਸਟਰੀ ਲੱਗਦੀ ਪਈ ਹੈ, ਸਾਰਾ ਕੁਝ ਵਧੀਆ ਹੈ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਦੋ ਮਹੀਨੇ ਦੀਆਂ ਤਨਖਾਹਾਂ ਨਹੀਂ, ਉਹ ਵਿਚਾਰੇ ਉੱਥੇ ਬਜ਼ੁਰਗ ਬਾਹਰ ਜਾ ਕੇ ਜਿਹੜਾ ਕਿ ਸੰਘਰਸ਼ ਕਰਨਗੇ, ਬੱਸ ਲੈਣਗੇ ਵਿਚਾਰੇ। ਹੁਣ ਕਈਆਂ ਬੀਬੀਆਂ ਕੋ ਕਿਰਾਇਆ ਭਾੜਾ ਨਹੀਂ, ਆਧਾਰ ਕਾਰਡ ਲੈ ਕੇ ਜਾਣਗੀਆਂ। ਪਰੇਸ਼ਾਨ ਤਾਂ ਫਿਰ ਥੱਲੜੇ ਲੈਵਲ ਤੇ ਸਾਰਾ ਕੁਝ ਕੀ ਚੀਜ਼ਾਂ ਕਿਉਂ ਨਹੀਂ ਦਿਸਦੀਆਂ ਪਈਆਂ?
ਬਿਲਕੁਲ ਜੀ ਬਿਲਕੁਲ, ਅਸੀਂ ਬਾਰ-ਬਾਰ ਜਿਸ ਦਿਨ ਫ੍ਰੀ ਕੀਤਾ ਸੀ ਨਾ ਅਸੀਂ ਤੇ ਉਸ ਦਿਨ ਇਹ ਮੰਗ ਕੀਤੀ ਵੀ ਪਰੇਸ਼ਾਨੀ ਪਬਲਿਕ ਨੂੰ ਨਾ ਕਿਤੇ ਆ ਜਾਏ, ਦਸ ਹਜ਼ਾਰ ਬੱਸ ਪੂਰੀ ਕਰੋ, ਕਿਉਂਕਿ ਸਾਡੀ ਸਵਾਰੀ ਨੱਬੇ ਪਰਸੈਂਟ ਵਧਣੀ ਆ। ਉੱਦਾਂ ਮੰਗਾਂ ਵੱਲ ਜਾਣ ਦੇ ਥਾਂ ਉਲਟਾ ਕਦੀ ਪ੍ਰਾਈਵੇਟ ਟੈਂਡਰ ਕੱਢ ਲਓ, ਕਦੀ ਆਹ ਕਰ ਲਓ, ਲੋਕਾਂ ਨੂੰ ਪਰੇਸ਼ਾਨ ਕਰਨ ਦਾ ਸਾਰਾ ਦਾ ਸਾਰਾ ਕਾਰੋਬਾਰ ਸਰਕਾਰ ਦਾ ਵਾ, ਸਾਡਾ ਨਹੀਂ। ਜਿਹੜੀ ਤੁਹਾਂ ਅੱਗੇ ਪ੍ਰਸ਼ਨ ਕੀਤਾ ਨੀਤ ਤੇ ਨੀਤੀ, ਇਹਨਾਂ ਦੀਆਂ ਦੋਵੇਂ ਚੀਜ਼ਾਂ ਹੀ ਮਾੜੀਆਂ। ਨਾ ਇਹ ਨੀਤੀ ਬਣਾਉਣੀ ਚਾਹੁੰਦੇ ਆ, ਨਾ ਇਹਨਾਂ ਦੀ ਨੀਤ ਸਹੀ ਆ। ਤੁਹਾਨੂੰ ਕੁਛ ਕਹਿਣਾ, ਮੈਨੂੰ ਕੁਛ ਕਹਿਣਾ, ਮੀਟਿੰਗ ਦੇ ਵਿੱਚ ਕੁਛ ਕਹਿਣਾ, ਫੈਸਲੇ ਕਰ ਲੈਣੇ ਆ, ਦਿਖਾਵਾ ਹੀ ਆ, ਹੋਰ ਕੁਛ ਨਹੀਂ ਸਰਕਾਰ ਦੇ ਪੱਲੇ। ਇੰਨੇ ਕਰੋੜ ਚ ਮਹਿਕਮਾ ਚਲੇ ਗਿਆ ਜੀ, ਇਹ ਗਾਂਹ ਚਲ ਗਿਆ, ਗਾਂਹ ਚਲ ਗਿਆ। ਗੱਡੀਆਂ ਦੀ ਹਾਲਤ ਵੇਖ ਲਓ, ਪਿਛਲੇ ਦੋ ਦੋ ਸਾਲਾਂ ਤੋਂ ਅੰਦਰ ਨਵੀਆਂ ਗੱਡੀਆਂ ਟਾਟਾ ਖੜੀਆਂ ਨੇ, ਟਾਇਰਾਂ ਨੂੰ ਛੱਡੋ, ਪੰਜ ਪੰਜ ਹਜ਼ਾਰ, ਦੋ ਦੋ ਹਜ਼ਾਰ ਦੇ ਕੰਮ ਤੋਂ ਖੜੀਆਂ, ਤੇ ਅਸੀਂ ਕਿੱਥੇ ਲੈ ਜਾਈਏ?
ਟਾਇਰ ਤੇ ਪਹੁੰਚ ਜੋਗੇ ਹੈਗੇ
ਲੋਕਾਂ ਨੂੰ ਸਾਡੇ ਨਾਲ ਲੜਾਉਣ ਡਏ ਆ। ਇੱਕ ਗੱਡੀ 'ਚ ਸੌ ਸਵਾਰੀ ਚੜ ਜਾਂਦੀ ਹੈ, ਟਾਇਰ ਪਾੜ ਜਾਂਦੇ ਆ ਲੋਕਾਂ ਦੀਆਂ, ਸਾਡੀਆਂ ਹੀ ਧੀਆਂ ਭੈਣਾਂ, ਇਹਦੀਆਂ ਲੱਤਾਂ ਟੁੱਟ ਗਈਆਂ, ਇਹਦੀਆਂ ਬਾਹਾਂ ਟੁੱਟ ਗਈਆਂ, ਪੈਸੇ ਡਰਾਈਵਰ ਭਰੇ, ਡਰਾਈਵਰ ਨੇ ਟਾਇਰ ਨੂੰ ਪਾੜਦੇ ਨਹੀਂ ਤਾਂ ਕਿੱਲ ਮਾਰ ਕੇ ਲਾਉਣੇ ਤੇ ਇਹਨਾਂ ਨੇ ਆ, ਗੱਡੀ ਦਾ ਕੰਮ ਕਰਾਉਣਾ ਇਹਨਾਂ ਨੇ। ਇੱਥੇ ਸਾਡੇ ਬੰਦਿਆਂ ਦੀਆਂ ਡੈਥ ਹੋ ਗਈਆਂ, ਬੁਰਾ ਹਾਲ ਹੋ ਗਿਆ, ਇੱਥੋਂ ਤੱਕ ਆ ਵੀ ਹੁਣ ਸਾਡੀ ਇੰਸ਼ੋਰੈਂਸ ਵੀ ਨਹੀਂ ਰਹੀ, ਉਹ ਵੀ ਖਤਮ ਕਰਤੀ ਆ। ਹਾਂਜੀ, ਸਾਡੀ ਇੰਸ਼ੋਰੈਂਸ ਵੀ ਖਤਮ ਹੋ ਗਈ ਜਿਹੜੇ ਪਹਿਲੇ ਡਰਾਈਵਰ ਸੀ, ਕਿਤੇ ਮਰ ਜੇ ਉਹਦੇ ਪਰਿਵਾਰ ਨੂੰ ਕੁਛ ਨਹੀਂ। ਬਾਰ-ਬਾਰ ਸਰਕਾਰ ਨੂੰ ਹਰ ਮੀਟਿੰਗ ਦੇ ਵਿੱਚ ਪੈਨਲ ਮੀਟਿੰਗਾਂ ਚੁੱਕ ਚੁੱਕੇ ਆ, ਪਰ ਕਿਸੇ ਦੇ ਜਦ ਆਂਦੇ ਹੁੰਦੇ ਆ ਵੀ ਉਹ ਕਹਿਣਾ ਸਿਰ ਮੱਥੇ ਪਨਾਲਾ ਉੱਥੇ ਦਾ ਉੱਥੇ।
ਮੁੱਖ ਮੰਗਾਂ ਕਿਲੋਮੀਟਰ ਸਕੀਮ ਕੇ ਇਸ ਤੋਂ ਇਲਾਵਾ ਵੀ ਲਹਿਦਾ ਹੋਰ ਮੰਗਾਂ?
ਨਹੀਂ, ਜਿਹੜੀ ਕਿਲੋਮੀਟਰ ਦੀ ਸਕੀਮ ਦੀ ਪਹਿਲੀ ਮੰਗ ਆ ਕਿ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਉਹਨੂੰ ਤੁਰੰਤ ਰੱਦ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਸੈਲਰੀਆਂ ਉਹ ਟਾਈਮ ਨਾਲ ਪਾਈਆਂ ਜਾਣ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਇਹੀ ਹੈ, ਜੇ ਤਾਂ ਕੋਈ ਨੀਤੀ ਨਿਕਲਦੀ ਠੀਕ ਆ, ਜੇ ਇਹਦਾ ਕੋਈ ਹੈਗਾ ਟੇਬਲ ਤੇ ਕੰਮ ਕਰਨ ਦਾ, ਕਿਸੇ ਨਾਲ ਮੀਟਿੰਗ ਕਰਦੇ, ਜੇ ਕੋਈ ਸਾਨੂੰ ਸਿੱਟਾ ਕੱਢਦੇ ਆ ਤਾਂ ਠੀਕ ਆ, ਨਹੀਂ ਤੇ ਅਸੀਂ ਭਾਵੇਂ ਇੱਕ ਘੰਟੇ ਦੇ ਵਿੱਚ ਕੋਈ ਨਾ ਕੋਈ ਚੌਂਕ ਜਾਮ ਕਰ ਸਕਦੇ ਆ।
ਵਿਕਰਮ ਇਸ ਵਕਤ ਜਿਹੜਾ ਹੈ ਕਿ ਉਹ ਬਿਆਨ ਦਿੰਦੇ ਹੋਏ ਦਿਖਾਈ ਦੇ ਰਹੇ ਨੇ ਕਿ ਸਰਕਾਰ ਦੀਆਂ ਜਿਸ ਤਰੀਕੇ ਦੇ ਨਾਲ ਨੀਤੀਆਂ ਨੇ, ਮੀਟਿੰਗਾਂ ਸਾਡੇ ਨਾਲ ਜ਼ਰੂਰ ਹੁੰਦੀਆਂ, ਪਰ ਜ਼ਮੀਨੀ ਹਕੀਕਤ ਤੇ ਜਿਹੜਾ ਹੈ ਕਿ ਉਹ ਕਿਸੇ ਵੀ ਤਰੀਕੇ ਦੇ ਨਾਲ ਕੋਈ ਇਸ ਵਕਤ ਅ, ਚੀਜ਼ ਦੇਖਣ ਨੂੰ ਨਹੀਂ ਮਿਲਦੀ ਪਈ। Jalandhar ਦੇ ਬੱਸ ਸਟੈਂਡ ਵਿਖੇ ਇਸ ਵਕਤ ਲੋਕ ਪਰੇਸ਼ਾਨ ਹੋ ਰਹੇ ਨੇ। ਕਿੰਨੀ ਕੁ ਦੇਰ ਤੋਂ ਇੰਤਜ਼ਾਰ ਕਰਦੇ ਪਏ, ਕਿਹੜੀ ਜਗ੍ਹਾ ਤੇ ਜਾਣਾ?
ਜਾਣਾ ਬਿਆਸ।
ਤੇ ਬਾਹਰੋਂ ਬੱਸ ਤੁਸੀਂ ਅ, ਮਿਲੀ ਨਹੀਂ ਤੁਹਾਨੂੰ?
ਮੈਂ ਨਹੀਂ ਬਾਹਰ ਗਈ।
ਬਾਹਰ ਤੁਸੀਂ ਤੁਸੀਂ ਗਏ ਹੋ ਜੀ ਬਾਹਰ ਉੱਥੇ?
ਹਾਂਜੀ, ਬਾਹਰ ਗਏ, ਕਹਿੰਦੇ ਬਟਾਲੇ ਦੀਆਂ ਲੈਣੀਆਂ ਸਵਾਰੀਆਂ, ਅਹ ਕਰਤਾਰਪੁਰ ਨਹੀਂ ਦਾ।
ਫਿਰ ਦੁਬਾਰਾ ਅੰਦਰ ਆਏ ਹੋ?
ਤੇ ਅੰਦਰ ਹੀ ਆ ਕੇ ਬਹਿ ਗਏ, ਹੁਣ ਕੀ ਕਰੀਏ, ਜਾਈਏਗਾ ਅੱਜ?
ਪਤਾ ਕਿੰਨੇ ਕੋਈ ਬੱਸ ਸਟੈਂਡ ਖੁੱਲਣਾ ਹੈ?
ਪਤਾ ਨਹੀਂ ਸਾਨੂੰ।
ਵੀ ਕਿਵੇਂ ਵੇਖਦੇ ਪਏ ਹਰ ਦੂਸਰੇ ਦਿਨ ਇਸ ਹੜਤਾਲ ਵੀ ਹੋ ਰਹੀ, ਪਿਛਲੇ ਟਾਈਮ 'ਚ ਵੀ ਹੋਈ।
ਕੋਈ ਜ਼ਰੂਰੀ ਘਰ ਹੁੰਦਾ ਕਿਸੇ ਦਾ, ਗਏ ਇਕੱਲਾ ਹੀ ਹੁੰਦਾ ਬੰਦਾ, ਉਹਨੇ ਜਾ ਕੇ ਕੰਮ ਕਰਨਾ। ਕੀ ਕਰੀਏ?
ਸੁਨੇਹਾ ਕੀ ਦਿੰਦੇ ਹੋ ਸਰਕਾਰ ਨੂੰ?
ਮਾੜੀ ਗੱਲ ਆ, ਸਾਰੀ ਦੁਨੀਆ ਹੀ ਤੰਗ ਆ। ਇਹਨਾਂ ਦਾ ਦੋ ਮਹੀਨੇ ਤਨਖਾਹ ਨਹੀਂ ਮਿਲੀ, ਸਾਡੇ ਕੋਲ ਸਦਾ ਲਈ ਹੈ ਨਹੀਂ, ਸਦਾ ਲਈ ਹੈ ਨਹੀਂ।
ਲੋਕ ਇੱਥੇ ਖੱਜਲ ਖਰਾਬ ਪਰੇਸ਼ਾਨ ਹੋ ਰਹੇ। ਤੁਸੀਂ ਕਿਹੜੀ ਜਗ੍ਹਾ ਤੇ ਜਾਣਾ ਮੈਡਮ?
ਅਸੀਂ ਦਸੂਹੇ ਜਾਣਾ, ਦਸੂਹੇ।
ਬੱਸ ਬਾਹਰੋਂ ਵੀ ਨਹੀਂ ਮਿਲੀ?
ਨਹੀਂ, ਬਾਹਰ ਅਸੀਂ ਗਏ ਨਹੀਂ ਫਿਲਹਾਲ, ਅਸੀਂ ਸਰਕਾਰੀ ਬੱਸ ਦੇਖਦੇ।
ਅੰਦਰ ਵੀ ਨੀ ਪਤਾ ਲੱਗਦਾ ਪਿਆ। ਜਾਣਾ ਸਰਕਾਰੀ 'ਚ ਹੀ ਹੈ?
ਹਾਂਜੀ।
ਆਧਾਰ ਕਾਰਡ ਹੋਣਾ ਮੈਂ।
ਹਾਂਜੀ।
ਇਸ ਵਕਤ ਲੋਕ ਇੱਥੇ Jalandhar ਦੇ ਬੱਸ ਸਟੈਂਡ ਦੇ ਵਿੱਚ ਪਰੇਸ਼ਾਨ ਹੁੰਦੇ ਪਏ ਨੇ, ਖਾਸੀਆਂ ਦਿੱਕਤਾਂ ਆ ਰਹੀਆਂ, ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ। ਅਹ ਬਾਪੂ ਜੀ ਇੱਕ ਉਰੇ ਤੁਰੇ ਜਾਂਦੇ ਨੇ। ਬਾਪੂ ਜੀ, ਕਿਹੜੀ ਥਾਂ ਤੇ ਜਾਣਾ ਜੀ?
ਅੰਮ੍ਰਿਤਸਰ ਜਾਣਾ, ਅੰਮ੍ਰਿਤਸਰ ਨੂੰ।
ਕਿੰਨੇ ਕੁ ਵਜੇ ਬੱਸ ਬੁਸ ਅੰਦਰ ਆਣੀ, ਕੋਈ ਮਿਲਣੀ, ਪਤਾ ਲੱਗਾ ਕੁਛ ਕਿ ਨਹੀਂ?
ਨਾ, ਪਤਾ ਨਹੀਂ ਮੈਨੂੰ, ਮੈਂ ਤੇ
ਕਿੰਨੀ ਦੇਰ ਤੋਂ ਖੱਜਲ ਖਰਾਬ ਹੋ ਰਹੇ ਹੋ?
ਹਾਂਜੀ।
ਹੁਣੇ ਹੀ ਆਏ ਹੋ ਕਿ
ਹੁਣੇ ਆਉਣ ਡਏ ਆ ਜੀ।
ਕਿ- ਕਿਹੜੀ ਜਗ੍ਹਾ ਤੋਂ ਆਏ?
ਹਮੀਰਾ ਜੀ।
ਤੇ ਪਤਾ ਸੀਗਾ ਕਿ ਬੱਸ ਸਟੈਂਡ ਬੰਦ ਹੈ ਜਾਂ ਅੱਗੇ ਤੱਕ ਜਾਣਾ?
ਮੈਨੂੰ ਪਤਾ ਨਹੀਂ, ਮੈਂ ਤਾਂ ਉੱਥੋਂ ਦਵਾਈ ਲੈ ਕੇ ਹਸਪਤਾਲ ਤੋਂ ਜੀ।
ਬੱਸ ਕੋਈ ਵੀ ਅੰਦਰੋਂ ਨਹੀਂ ਚੱਲਦੀ ਪਈ, ਦੋਨੇ ਗੇਟਸ ਜਿਹੜੇ ਨੇ ਕਿ ਬੰਦ ਕਰ ਦਿੱਤੇ ਗਏ ਨੇ। ਪ੍ਰਾਈਵੇਟ ਜਿੰਨੀਆਂ ਬੱਸਾਂ ਦੇ ਅ, ਮੁਲਾਜ਼ਮ ਨੇ ਜਾਂ ਉਹਨਾਂ ਦੇ ਡਰਾਈਵਰ ਸਾਹਿਬਾਨ ਨੇ, ਸਭ ਉੱਥੇ ਲੱਗੇ ਨੇ। ਪਰ ਦੂਸਰੀ ਤਸਵੀਰ ਉਹ ਫਲਾਈਓਵਰ ਦੇ ਉੱਤਰ ਦੇ ਵੀ ਮੈਂ ਕੈਮਰਾ ਪਰਸਨ ਜਗਰੂਪ ਨੂੰ ਕਹਾਂਗਾ ਦਿਖਾਣ ਕਿ ਲੋਕ ਵਿਚਾਰੇ ਜਿਹੜੇ ਨੇ ਕਿ ਉਹ ਤੁਰ ਕੇ ਹੁਣ ਜਿਹੜਾ ਆਪਣਾ ਅੱਗੇ ਮੰਜ਼ਿਲ ਵੱਲ ਜਾ ਰਹੇ ਨੇ, ਕਿਉਂਕਿ ਪਿੱਛੋਂ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਨੇ, ਗੱਡੀਆਂ ਵੀ ਜਿਹੜੀਆਂ ਗਲਤ ਰਸਤੇ ਜਾ ਰਹੀਆਂ ਨੇ। ਇਸ ਵਕਤ ਦੀਆਂ ਸਥਿਤੀਆਂ ਜਿਹੜੀਆਂ ਉਹ ਕਾਫੀ Jalandhar ਦੇ ਵਿੱਚ ਜਿਹੜੀਆਂ ਕਿ ਹੋਸ਼-ਪੋਸ਼ ਹੋਈਆਂ ਨੇ। ਬੱਸ ਸਟੈਂਡ ਦੇ ਉੱਤੇ ਸਾਰੀਆਂ ਜਿਹੜੀਆਂ ਬੱਸਿਸ ਬੰਦ ਕੀਤੀਆਂ ਹੋਈਆਂ ਨੇ। ਵਿਕਰਮ ਨੇ ਜਿੱਦਾਂ ਗੱਲ ਆਖੀ ਹੈ, ਕਿਲੋਮੀਟਰ ਸਕੀਮ ਜਿਹੜੀ ਸਰਕਾਰ ਲੈ ਕੇ ਆ ਰਹੀ ਹੈ, ਉਹਨੂੰ ਤੁਰੰਤ ਰੱਦ ਕੀਤਾ ਜਾਵੇ। ਟੈਂਡਰ ਜਿਹੜਾ ਲਗਾ ਦਿੱਤਾ ਗਿਆ ਵਾ, ਉਹਨੂੰ ਵੀ ਰੱਦ ਕੀਤਾ ਜਾਵੇ। ਵੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੇ ਕੀ ਸੰਘਰਸ਼ ਜਿਹੜੀ ਹੈ ਕਿ ਆਉਣ ਵਾਲੇ ਸਮੇਂ 'ਚ ਯੂਨੀਅਨ ਕਰਦੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News, Jalandhar.